ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਸੁਣਾਉਣੇ ਆ ਜੀ ਬੋਲੀਆਂ ਤੇ ਨਾਲੇ ਆਪਾਂ ਅੰਬਾਂ ਦੀ ਚਟਨੀ ਬਣਾਉਣੇ ਆ। ਅੰਬ ਕੋਲੇ ਇਮਲੀ, ਆਕਾਸ਼ ਕੋਲ ਟਾਹਲੀ, ਅਕਲ ਬਿਨਾਂ ਨੀ ਤੇਰਾ ਰੂਪ ਜਾਊ ਖਾਲੀ। ਅਕਲ ਬਿਨਾਂ ਨੀ ਤੇਰਾ ਰੂਪ ਜਾਊ ਖਾਲੀ। ਅੰਬ ਕੋਲੇ ਇਮਲੀ, ਆਕਾਸ਼ ਕੋਲ ਤਾਰਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ। ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ। ਅੰਬ ਕੋਲੇ ਇਮਲੀ, ਆਕਾਸ਼ ਕੋਲ ਤਾਰਾ, ਝੂਟ ਲੋ ਸਈਓ ਨੀ ਰਾਂਝਾ ਪੀਂਘ ਦਾ ਹੁਲਾਰਾ। ਝੂਟ ਲੋ ਸਈਓ ਨੀ ਰਾਂਝਾ ਪੀਂਘ ਦਾ ਹੁਲਾਰਾ। ਲਓ ਜੀ, ਆਪਾਂ ਤੁਹਾਨੂੰ ਸੁਣਾਈਆਂ ਨੇ ਅੰਬ ਤੇ ਬੋਲੀਆਂ। ਜੇ ਆਪਣੀਆਂ ਬੋਲੀਆਂ ਤੁਹਾਨੂੰ ਵਧੀਆ ਲੱਗੀਆਂ ਤਾਂ ਆਪਾਂ ਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਤਾਂ ਅੱਗੇ ਤੋਂ ਆਪਾਂ ਹੋਰ ਤੁਹਾਨੂੰ ਨਵੀਆਂ ਨਵੀਆਂ ਬੋਲੀਆਂ ਲੈ ਕੇ ਆਵਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਫੁੱਲ ਵਾਚ ਦੇਖਣਾ ਤਾਂ ਕਿ ਆਪਾਂ ਤੁਹਾਨੂੰ ਹੋਰ, ਸਾਉਣ ਦੇ ਮਹੀਨੇ ਚੱਲ ਰਿਹਾ ਹੁਣ, ਬਸ ਆਉਣ ਵਾਲਾ ਗਾ ਅੱਗੇ, ਤੇ ਆਪਾਂ ਤੁਹਾਨੂੰ ਵਧੀਆ ਵਧੀਆ ਬੋਲੀਆਂ ਸੁਣਾਵਾਂਗੇ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡੀਆਂ ਬੋਲੀਆਂ ਕਿਸ ਤਰ੍ਹਾਂ ਦੀਆਂ ਲੱਗੀਆਂ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਵੀਡੀਓ ਤੇ ਆਉਣ ਲਈ ਤੁਹਾਡਾ ਬਹੁਤ ਹੀ ਧੰਨਵਾਦ ਜੀ ਸਾਰਿਆਂ ਦਾ। ਤੇ ਆਪਣੀਆਂ ਬੋਲੀਆਂ ਨੂੰ ਤੁਸੀਂ ਦਿਓ ਭਰਵਾਂ ਹੁੰਗਾਰਾ, ਤਾਂ ਕਿ ਤੁਹਾਨੂੰ ਸੱਭਿਆਚਾਰਕ ਪ੍ਰਤੀ ਮੈਂ ਹੋਰ ਬੋਲੀਆਂ ਲੈ ਕੇ ਆਵਾਂ। ਜਿਹੋ ਜਿਹਾ ਸਮਾਂ ਚੱਲਦਾ ਹੁੰਦਾ ਜੀ, ਉਹੋ ਜਿਹੇ ਆਪਾਂ ਨੂੰ ਸਮੇਂ ਦੇ ਅਨੁਸਾਰ ਢਲਣਾ ਚਾਹੀਦਾ। ਤੇ ਹੁਣ ਆਪਾਂ ਨੂੰ ਸਾਉਣ ਮਹੀਨਾ ਅੱਗੇ ਆ ਰਿਹਾ, ਇਸ ਕਰਕੇ ਮੈਂ ਤੁਹਾਨੂੰ ਬੋਲੀਆਂ ਸੁਣਾਈਆਂ ਨੇ। ਤੇ ਫਿਰ ਆਪਾਂ ਤੁਹਾਡੇ ਲਈ ਵਧੀਆ ਵਧੀਆ ਗੀਤ ਵੀ ਲੈ ਕੇ ਆਵਾਂਗੇ, ਜੇ ਤੁਸੀਂ ਆਪਾਂ ਨੂੰ ਕਮੈਂਟਾਂ ਰਾਹੀਂ ਦੱਸੋਗੇ ਵੀ ਕਿਸ ਤਰ੍ਹਾਂ ਦੇ ਲੱਗੀਆਂ ਨੇ ਸਾਡੀਆਂ ਬੋਲੀਆਂ। ਪੰਜਾਬੀ ਸੱਭਿਆਚਾਰ ਪ੍ਰਤੀ ਆਪਾਂ ਤੁਹਾਨੂੰ ਸੁਣਾਵਾਂਗੇ, ਬੋਲੀਆਂ ਸੁਣਾਉਂਦੇ ਰਹਾਂਗੇ। ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਫੁੱਲ ਵਾਚ ਦੇਖਣਾ। ਤੇ ਇੱਕ ਮੋਟੀਵੇਸ਼ਨ ਜਿਹਾ ਮਿਲ ਜਾਂਦਾ ਜਦੋਂ ਤੁਸੀਂ ਕਮੈਂਟ ਵਧੀਆ ਵਧੀਆ ਸੋਹਣੇ ਸੋਹਣੇ ਕਰਦੇ ਹੋ। ਧੰਨਵਾਦ ਜੀ ਸਾਰਿਆਂ ਦਾ।